ਭਾਈ ਕੀ ਨਾਮ ਹੈ ਤੇ ਕੀ ਗੱਲ ਹੋਈ ਹੈ ਸਾਰੀ ਸਰ ਮੇਰਾ ਨਾਮ ਜਸਵੀਰ ਸਿੰਘ ਆ ਤੇ ਐਕਸੀਡੈਂਟ ਜਿਹੜਾ ਹੋਇਆ ਮੇਰੀ ਸੱਸਰ ਦਾ ਮੇਰੇ ਚਾਚਾ ਜੀ ਦੀ ਕੁੜੀ ਆ ਪਟਿਆਲੇ ਤੋਂ ਬੇਸਿਕਲੀ ਬਿਲੋਂਗ ਕਰਦੀ ਸੀ ਤੇ ਉਹਨਾਂ ਦਾ ਮੈਰਿਜ ਹੋਈ ਸੀ ਜਿੱਥੇ ਹਿਰਦਾਪੁਰ ਤੇ ਉਹ ਡਿਊਟੀ ਕਰਦੀ ਸੀ ਨਾਈਟ ਠਾਪਰ ਕਾਲਜ ਦੇ ਵਿੱਚ ਵਾਰਡ اٹੈਂਡੈਂਸੀ ਲੈਦੀਸ ਉਹਦੀ ਹੋਸਟਲ ਦੀ ਆਪਣੀ ਡਿਊਟੀ ਤੇ ਆ ਰਹੀ ਸੀ ਤੇ ਇਹ ਥਾਰ ਵਾਲੀ ਗੱਡੀ ਆ ਜਿਹੜੀ ਇੱਥੇ ਗੱਡੀ ਦੇ ਉੱਪਰ ਮਾਰੋ ਕੈਮਰਾ ਜਿਹੜਾ ਇਹ ਆ ਥਾਰ ਗੱਡੀ ਆ ਇਹਨਾਂ ਨੇ ਬੀਕ ਕੀਤੀ ਹੋਈ ਦੋ ਬੰਦੇ ਸੀ ਦੇ ਵਿੱਚ ਤੇ ਇਹਨਾਂ ਨੇ ਪਹਿਲਾਂ ਤਾਂ ਦੋ ਬੰਦਿਆਂ ਨੂੰ ਹਿੱਟ ਕੀਤਾ ਉਹਨਾਂ 'ਚ ਸ਼ਾਇਦ ਇੱਕ ਤਾਂ ਪੂਰੀ ਤਰ੍ਹਾਂ ਡੈੱਡ ਹੋ ਗਿਆ ਇੱਕ ਸੀਰੀਅਸ ਹੈ ਤੇ ਉਸ ਤੋਂ ਬਾਅਦ ਭੱਜਣ ਦੀ ਕੋਸ਼ਿਸ਼ ਦੇ ਵਿੱਚ ਇਹਨਾਂ ਨੇ ਮੇਰੀ ਸਿਸਟਰ ਨੂੰ ਵੀ ਲਪੇਟ ਲਿਆ ਉਹ ਸਿਸਟਰ ਦੀ ਇੰਨੀ ਬੁਰੀ ਤਰ੍ਹਾਂ ਹਾਲਤ ਹੋਈ ਆ ਵੀ ਕੁੜੀ ਦੇ ਪਿੰਡੇ ਦੇ ਕੋਈ ਕੱਪੜਾ ਨਹੀਂ ਛੱਡਿਆ ਪੂਏ ਹੱਡ ਪੈਰ ਕੋਈ ਸਾਂਹੇ ਤੋੜਦੇ ਉਹਦੇ ਤੇ ਉਹ ਗੱਡੀ ਜਿਹੜੀ ਆ ਉਹਦੇ ਸਕੂਟੀ ਦੇ ਉੱਪਰ ਚੜ ਗਈ ਕੁੜੀ ਵੀ نیچے ਆ ਗਈ ਜਿਸ ਕਰਕੇ ਗੱਡੀ ਰੁਕ ਗਈ ਨਹੀਂ ਇਹ ਹੋਰ ਵੀ ਕਿਸੇ ਨੂੰ ਮਾਰਦੇ ਹੁਣ ਗੱਲ ਇਹ ਆ ਰਹੀ ਆ ਵੀ ਬੰਦਾ ਜਦੋਂ ਫਰਿਆ ਆਨ ਫਰੈਂਟ 2 ਘੰਟੇ ਤੋਂ ਉੱਪਰ ਹੋ ਗਏ ऑन दी स्पॉट ਉਸ ਦਾ ਮੈਡੀਕਲ ਹੋਣਾ ਚਾਹੀਦਾ ਜਿਹੜਾ ਪੁਲਸ ਨੇ ਹਜੇ ਤੱਕ ਕਰਾਇਆ ਨਹੀਂ ਪਹਿਲਾਂ ਤਾਂ ਸਾਨੂੰ ਬੰਦਾ ਹੀ ਦਿਖਾ ਦੇ ਹੁਣ ਦੇਖੋ ਤੁਸੀਂ ਪੁਲਸ ਵਾਲਿਆਂ ਨੇ ਗੇਟ ਲਾਇਆ ਹੋਇਆ ਸਾਨੂੰ ਬਾਹਰ ਖੜਾ ਰਖਿਆ ਸੀ ਕੋਈ ਮੁਜਰਮ ਹੈ ਸਾਨੂੰ ਬਾਹਰ ਖੜਾ ਹੁੰਦਾ ਕੀ ਮਤਲਬ ਹੈ ਸਾਨੂੰ ਬਾਹਰ ਖੜਾਇਆ ਪੁਲਸ ਵਾਲਿਆਂ ਨੇ ਗੇਟ ਲਾਇਆ ਦਾਣੇ ਵਾਲਿਆਂ ਨੇ ਹੁਣ ਜਾਂ ਤਾਂ ਉਹਨਾਂ ਨੂੰ ਕੋਈ ਪ੍ਰੈਸ਼ਰਾਈਜ਼ ਕੀਤਾ ਗਿਆ ਜਾਂ ਕੋਈ ਪੈਸੇ ਦਾ ਬਰਡਨ ਪਾਇਆ ਜਾਂ ਕੋਈ ਪਾਵਰ ਦਾ ਗਲਤ ਇਸਤੇਮਾਲ ਕਰ ਰਿਹਾ ਜਿਹੜਾ ਹਲਤਾਂ ਕੋ ਦਾ ਮੈਡੀਕਲ ਨਹੀਂ ਹੋਇਆ ਅਸੀਂ ਬਸ ਇਹ ਹੀ ਸਾਫ਼ ਚਾਹੁੰਦੇ ਆ ਵੀ ਬੰਦਾ ਉਹ ਹੈਗਾ ਨਾਰਾਇਣ ਕਿਤੇ ਰਤੋਂ ਰਾਤ ਨੂੰ ਭਜਾ ਨਾ ਦੇ بس ایہی اصول انصاف دی ਮੰਗ ਕਰਦੇ ਆ ਕਿ ਬੰਦੇ ਦਾ ਨਾਲ ਦੀ ਨਾਲ ਮੈਡੀਕਲ ਹੋਵੇ ਉਸ ਮੈਡੀਕਲ ਨਹੀਂ ਕਰਾਦੀ ਆਪਣੀ ਢਿੱਲ ਵਰਤਰੀ ਹੈ ਪਰ ਪੁਲਿਸ ਜਦ ਕਿ ਕਾਨੂੰਨ ਹੈ ਵੀ ਨਾਲ ਦੀ ਨਾਲ ਮੈਡੀਕਲ ਹੋਣਾ ਚਾਹੀਦਾ ਜਦੋਂ ਬੰਦਾ ਕਸਟਡੀ ਚ ਲਿਆ ਸਰ ਕੀ ਮਾਮਲਾ ਹੋਇਆ ਅੱਜ ਅਸ਼ਾਮੇ ਸਾਨੂੰ ਇਨਟੀਮੇਸ਼ਨ ਮਿਲੀ ਸੀ ਕਿ 500 ਰੋਡ ਤੇ ਐਕਸੀਡੈਂਟ ਹੋਇਆ ਤੇ ਇਮੀਡੀਏਟ ਅਸੀਂ ਜਾ ਕੇ ਉੱਥੇ ਜੋ ਭੌਂ ਕੇ ਤੇ ਜਾ ਕੇ ਸਥਿਤੀ ਦੇਖੀ ਜੀ ਉੱਥੇ ਇੱਕ ਲੇਡੀਜ਼ ਦੀ ਡੈਥ ਹੋ ਗਈ ਸੀ ਜੀ ਇਹ ਬੋਆ ਦੇ ਹੋਰ ਦੋ ਲੜਕੇ ਇੰਜਰਡ ਹੋਏ ਠੀਕ ਹਾਂਜੀ ਹਾਂਜੀ ਅਸੀਂ ਪਹਿਲਾ ਮੌਕੇ ਤੇ ਹਸਪੀਟਲ ਚ ਸੀ ਪਹੁੰਚਾ ਸੀ ਤੇ ਜੋ ਵਾਰ ਸੌਣਗੇ ਉਹ ਮਟਰ ਕਿਸੇ ਕਰਕੇ ਕਰਾਂਗੇ ਤਾਂ तकरीबन ਕਿੰਨੇ ਬੰਦੇ ਸੀ ਜਿਹੜੇ ਇਸ ਡਰਗਟਾ ਹਾਣ ਦੇ ਵਿੱਚ ਜੋਤਮੀ ਨੇ ਮੌਤ ਹੋਈ ਤੇ ਕਿੰਨੇ ਗਾਰਜ ਸਵਾਰ ਸੀ ਸਾਡੇ ਕੋਲੇ ਹੁਣ ਤੱਕ ਇਨਫੋਰਮੇਸ਼ਨ ਹੀ ਆਈ ਹੈ ਜੀ ਵੀ ਇੱਕ ਲੇਡੀ ਸੀ ਜੀ ਦੀ ਡੈਥ ਹੋ ਗਈ ਸੀ ਜੀ ਤੇ ਦੋ ਹੋਰ ਸੀ ਜਿਹਨਾਂ ਦੇ ਸੱਟ ਲੱਗੇ ਇੰਜਰਡ ਤੇ ਕਾਰ ਚ ਕਿੰਨੇ ਬੰਦੇ ਸਵਾਰ ਸੀ ਇਹ ਤਾਂ ਫਿਰ ਹੁਣ ਬਾਅਦ ਚ ਪਤਾ ਲੱਗੂਏ ਸਾਨੂੰ ਅਜੇ ਇੰਟੀਮੀਸ਼ਨ ਇਹ ਨਹੀਂ ਹੈ ਜੀ ਤੇ ਜਦੋਂ ਇਹਨਾਂ ਦੇ ਬਾਰਸ ਕੋਈ ਸਾਡੇ ਕੋਈ ਪਹੁੰਚੋ ਇਸ ਕਾਰਜ ਲਈ ਨਹੀਂ ਬੰਦਾ ਅਸੀਂ ਉਹ ਗੱਡੀ ਵਾਲਾ ਸੀ ਜਿਹੜਾ ਉਹ ਜੇ ਅਸੀਂ ਆਈਡੈਂਟੀਫਾਈ ਹੋ ਗਿਆ ਹਾਂ ਹਾਂਜੀ ਹਾਂਜੀ ਅਸੀਂ ਕਰ ਰਹੇ ਹਾਂ ਜੋ ਕੁਝ ਇਲੀਗਲ ਪ੍ਰੋਸੀਜਰ ਹੈ ਜਿਹੜਾ ਸਾਰਾ ਅਡਾਪਟ ਕਰ ਸਰ ਪਰਿਵਾਰ ਨੂੰ ਤਾਂ ਕਰ ਰਹੇ ਕਿ ਬੰਦੇ ਤਿੰਨ ਸੀ ਪਰ ਬੰਦਾ ਹੁਣ ਤੱਕ ਇੱਕ ਦਾ ਕੋ ਐਕਸੀਡੈਂਟ ਦੇ ਵਿੱਚ ਤੇ ਚਾਰ ਜੋ ਮਰਦੇ ਹੋਣ ਜਿਹੜਾ ਡਰਾਈਵਰ ਹੁੰਦਾ ਜੀ ਐਜ ਪਰ ਲਾਈ ਸੀ ਚੱਲਾਂਗੇ ਤੇ ਲਾਤ ਤੋਂ ਬਾਅਦ ਨਹੀਂ ਨਾ ਅਸੀਂ ਜਾ ਸਕਦੇ ਜੋ ਕਾਨੂੰਨ ਹੋਊਗਾ ਉਸ ਦੇ ਮੁਤਾਬਕ ਅਸੀਂ ਕਰਾਂਗੇ ਸਰ ਸਰ ਡੈੱਡ 40 ਇਸ ਫਲੇ ਕਿੰਨੇ ਹਸਪੀਟਲ ਚ ਰਖਾਈ ਜੀ ਬਹੁਤ ਚਲ ਚਲੀ ਜੀ ਜਿਹਦਾ ਕੀ ਨਾਮ ਸੀ ਕਿੰਨੀ ਕੁ ਮਰਲੀ ਪਈ ਲੇਡੀ ਜੀ 에ਜ अबाउट 42 ਇਅਰਸ ਚ ਸੀ ਤੇ ਉਹ ਦਾ ਨਾਮ ਸੁਖਿੰਦਰ ਹੋਰ ਬਤਾ ਲਓ ਕਿ ਕੋਈ ਨਾ ਇਹ ਹਾਦਸੇ ਪਰ ਪੈਂਦਾ ਜੀ ਸਾਡੇ ਤੇ ਜਿਹੜਾ ਇਹ ਕਾਰ ਸਵਾਰ ਸੀ ਇੱਕ ਹੋਰ ਅੰਡਾ ਸੋ ਜਿਹੜੇ ਕਿਹੜੇ ਪਿੰਡ ਦੇ ਨਾਲ ਆ ਰਹੇ ਕੋਈ ਪਤਾ ਨਹੀਂ ਜਿਹੜੇ ਜਿਹੜੇ ਇੰਜਰਡ ਨੇ ਦੀ ਉਹਨਾਂ ਦੀ ਅਜੇ ਪੂਰੀ ਡਿਟੇਲ ਚ ਨਹੀਂ ਜੀ ਇਹ ਜਿਹੜਾ ਜਿਹੜਾ ਕਾਰਸਪਾਸਾ ਉਹ ਇਹ ਸਿੰਬੜੋ ਪਿੰਡ ਪਿੰਦੇ ਤੋਂ ਦਾ ਜੀ ਜੰਗੀ ਹੈ ਜੀ ਤਾਂ ਜਿਹੜਾ ਫੜਿਆ ਹੈ ਜਿਹੜਾ ਸਰ ਸਾਹਮਣੇ ਜਿਹੜਾ ਫੜਿਆ ਹੈ ਉਹ ਡਰੰਕ ਕੀਤੀ ਹੋਈ ਹੈ ਕਿਸ ਤਰ੍ਹਾਂ ਉਹ ਸਰ ਮੈਡੀਕਲ ਕਰਾਉਣ ਗਏ ਸੀ ਉਸ ਤੋਂ ਬਾਅਦ ਪੁਸ਼ਟੀ ਹੋਊਗੀ ਜੀ ਮੈਡੀਕਲ ਤੋਂ ਬਾਅਦ ਐਨ ਆਰ ਐ ਦਾ ਜ਼ਿਕਰ ਆ ਰਿਹਾ ਮੁੰਡਾ ਐਨ ਆਰ ਐ ਕੁਝ ਕੋਈ ਗੱਲ ਸਮਝ ਨਹੀਂ ਆ ਸਰ ਇਹ ਤਾਂ ਕੁਝ ਹੀ ਤਾਂ ਸਰ ਇਨਵੈਸਟੀਗੇਸ਼ਨ ਦੇ ਵਿੱਚ ਜਦੋਂ ਆਓਗੇ ਜੀ ਤੁਸੀਂ ਕਲੀਅਰ ਕਰ ਦੇਵੋਗੇ ਠੀਕ ਹੈ